ਸਾਡੇ ਵੱਲ ਤਾਂ ਇਹੀ ਆ, ਜਦੋਂ ਸਾਡੇ ਟੂਰਨਾਮੈਂਟ ਹੁੰਦੇ ਤਾਂ ਜਿਹੜੇ ਬਾਹਰੋਂ ਬੰਦੇ ਆਉਂਦੇ ਆ ਜਾਂ ਬੱਚਿਆਂ ਨੂੰ ਬੈਠਣ ਵਾਸਤੇ ਇੱਥੇ ਬਹੁਤ ਪ੍ਰੋਬਲਮ ਜਿਹੀ ਹੁੰਦੀ ਆ।
ਹਾਂਜੀ।
ਅਸੀਂ ਸਰਕਾਰ ਤੋਂ ਇਹੀ ਮੰਗ ਕਰਦੇ ਹਾਂ ਵੀ ਇੱਥੇ ਬਾਹਰ ਸਾਈਡ 'ਤੇ ਬੈਠਣ ਨੂੰ ਪੌੜੀਆਂ ਵਗੈਰਾ ਬਣ ਜਾਣ ਤਾਂ ਬਹੁਤ ਵਧੀਆ ਜੀ।
ਛੱਪੜ ਨੂੰ ਜਿਹੜੀ ਪਾਈਪਲਾਈਨ ਪਵਾਈ ਹੈ, ਕਦੋਂ ਦੀ ਪਈ ਹੋਈ ਜੀ?
ਇਹ ਡਾਕਟਰ ਸਾਹਿਬ ਦੇ ਟਾਈਮ 'ਤੇ ਪਈ ਆ ਜੀ ਇਹ। ਇਹ ਜੀ ਇਹਨਾਂ ਦਾ ਗਿੱਲਾ ਸੁੱਕਾ, ਜਿਹੜਾ ਗਿੱਲਾ ਹੁੰਦਾ ਜੀ, ਉਹ ਇਹਨੂੰ ਖਾਦ ਹੀ ਬਣ ਜਾਂਦੀ ਹੈ ਜੀ। ਇੱਥੇ ਬੂਟੇ ਇੱਥੇ ਬ- ਬੂਟੇ ਲਾਏ ਹੋਏ ਆ ਜੀ ਆਪਣੇ ਪੰਚਾਇਤ ਦੇ ਜਗ੍ਹਾ 'ਚ, ਤੇ ਉਹਨਾਂ ਨੂੰ ਪਾ ਪੂ ਦਿੱਤੇ ਚੱਕ ਪਾਉਂਦੇ ਜੀ।
ਸਕੂਲ ਦਾ ਸਟਾਫ ਪਹਿਲਾਂ ਘੱਟ ਸੀਗਾ, ਹੁਣ ਤਾਂ ਪੂਰਾ ਆ ਸਾਰਾ ਕੁਛ ਐਨ ਵਧੀਆ। ਸਕੂਲ ਦੀ ਗ੍ਰਾਂਟ ਦਿੱਤੀ ਸੀ ਡਾਕਟਰ ਸਾਹਿਬ ਨੇ, ਬਣ ਗਿਆ ਸਕੂਲ ਵਧੀਆ। ਹਾਂਜੀ।
ਕਿ ਸਾਡੇ ਕੋਈ ਫੈਕਟਰੀ ਵਗੈਰਾ ਕੋਈ ਇੱਦਾਂ ਦਾ ਕੰਮ ਖੋਲ੍ਹ ਕੇ ਦਿੱਤਾ ਜਾਵੇ ਵਿੱਚ ਸਾਡੀ ਗਰੀਬ ਜਨਤਾ ਸੌ ਦੋ ਸੌ ਲੇਡੀਜ਼, ਸੌ ਦੋ ਸੌ ਜੈਂਟਸ ਜਿਹੜਾ ਕੰਮ ਕਰ ਸਕਦਾ ਹੋਵੇ, ਕਿ ਆਪਣਾ ਰੁਜ਼ਗਾਰ ਪਿੰਡ ਦੇ ਵਿੱਚ ਹੀ ਹਲ ਹਲਕੇ 'ਚ ਕਰਕੇ ਕਮਾ ਕੇ ਖਾ ਸਕੇ, ਕਿ ਸਾਨੂੰ ਸਾਈਕਲ ਚਲਾ ਕੇ ਸੋਨਾਲੀਕਾ ਨਾ ਜਾਣਾ ਪਵੇ। ਵੋਟ ਪੈਂਦੀ ਆ ਡਾਕਟਰ ਸਾਹਿਬ ਨੂੰ ਪੈਂਦੀ ਆ, ਪਾਰਟੀ ਨੂੰ ਨਹੀਂ ਪਈ, ਨਾ ਤਾਂ ਝਾੜੂ ਨੂੰ ਪਈ ਤਾਂ ਨਾ ਦੂਸਰੇ ਕਿਸੇ ਹੋਰ ਪਾਰਟੀ ਨੂੰ ਪੈਂਦੀ। ਇਹਨਾਂ ਨੂੰ ਵੋਟ ਪਈ ਕਿਉਂਕਿ ਇਹਨੇ ਪਿੰਡ 'ਚ ਲੋਕਾਂ ਦੇ, ਇਲਾਕੇ 'ਚ ਲੋਕਾਂ ਦੇ ਕੰਮ ਕੀਤੇ ਆ। ਕੋਈ ਗਰੀਬ ਗੁਰਬਾ ਕਿੱਦਾਂ ਦਾ ਬੰਦਾ ਵੀ ਚੱਲ ਜਾਂਦਾ, ਕਿਸੇ ਨੂੰ ਮੈਡੀਸਨ ਦੀ ਲੋੜ ਆ, ਕਿਸੇ ਨੂੰ ਮੈਡੀਕਲ ਦੇ ਕਿਸੇ ਵੀ ਢੰਗ ਦੀ ਲੋੜ ਪੈਂਦੀ ਆ, ਕੋਲੋਂ ਪੈਸੇ ਕੋਲੋਂ ਮੈਡੀਸਨ ਦੇ ਕੇ ਹੀ ਤੁਰਦੇ ਆ। ਇੱਥੇ ਤੱਕ ਵੀ ਕਰਦੇ ਰਹੇ ਕਿ ਉਹਨਾਂ ਨੂੰ ਕਿਰਾਇਆ ਦੇ ਕੇ ਗੱਡੀਆਂ 'ਚ ਵੀ ਘਰਾਂ 'ਚ ਉੱਪਰ ਦੇ ਕਰਦੇ ਰਹੇ ਵੀ ਬੰਦੇ ਤੁਹਾਡੇ ਘਰਾਂ 'ਚ ਪਹੁੰਚ ਗਏ।
ਅ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਨਵਨੀਤ ਸਿੰਘ ਚੀਮਾ, ਤੁਸੀਂ ਵੇਖ ਰਹੇ G B C update. ਗੱਲ ਕਰਦੇ ਹਾਂ ਪਿੰਡਾਂ ਦੀ। ਪਿੰਡ ਲਹਿਲੀ ਕਲਾਂ, ਲਹਿਲੀ ਕਲਾਂ ਕਿ ਜਿਹੜਾ ਕਿ ਕਾਂਗਰਸ ਦਾ ਗੜ੍ਹ ਮੰਨਿਆ ਗਿਆ ਤੇ ਇਸ ਵਾਰ ਜੋ ਲੋਕ ਸਭਾ ਦੀ ਜੋ ਇਲੈਕਸ਼ਨ ਹੋਈਆਂ ਨੇ, ਉਹਦੇ ਵਿੱਚ ਇੱਕ ਵੱਡਾ ਮੋੜ ਲੈ ਕੇ ਆਏ ਨੇ ਵੋਟਾਂ ਪਾ ਕੇ, ਜਿਸ ਨੇ ਡਾਕਟਰ ਰਾਜ ਕੁਮਾਰ ਨੂੰ ਜਿਤਾ ਕੇ ਲੋਕ ਸਭਾ ਦੇ ਵਿੱਚ ਭੇਜਿਆ ਤੇ ਇੱਕ ਨਵਾਂ ਇਤਿਹਾਸ ਸਿਰਜਿਆ। ਤੇ ਗੱਲ ਕਰਦੇ ਹਾਂ ਪਿੰਡ ਦੇ ਸਰਪੰਚ ਸਾਹਿਬ ਨਾਲ ਤੇ ਪਿੰਡ ਦੀ ਜੋ ਮੋਹਤਬਰ ਵਿਅਕਤੀ ਨੇ, ਪਿੰਡ ਦੇ ਪਤਵੰਤੇ ਨੇ, ਵਿਕਾਸ ਦੇ ਪੱਖੋਂ ਕਿੰਨਾ ਕੁ ਜਾਣੂ ਹੋਇਆ, ਕਿੰਨਾ ਕੁ ਲੋਕ ਜਾਣਦੇ ਨੇ ਤੇ ਵਿਕਾਸ ਪ੍ਰਤੀ ਹੋਰ ਕੀ ਕਹਿਣਾ ਚਾਹੁੰਦੇ ਨੇ ਤੇ ਕਿੱਦਾਂ ਦਾ ਵਿਕਾਸ ਨੂੰ ਲੈ ਕੇ ਸਰਕਾਰ ਵੱਲੋਂ ਨਵੀਆਂ ਚੀਜ਼ਾਂ ਇਸ ਪਿੰਡ ਵਿੱਚ ਲਿਆਉਣੀਆਂ ਚਾਹੀਦੀਆਂ ਨੇ, ਇਸ ਬਾਰੇ ਗੱਲ ਕਰ ਰਹੇ ਸਰਪੰਚ ਸਾਹਿਬ। ਸਵਾਗਤ ਹੈ G B C UPDATE ਦੇ ਵਿੱਚ ਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਹਾਂਜੀ, ਅ, ਕੀ ਨਾਮ ਸਰਪੰਚ ਸਾਹਿਬ?
ਦੌਲਤ ਰਾਮ ਜੀ।
ਦੌਲਤ ਰਾਮ ਜੀ, ਤੁਸੀਂ ਪਿੰਡ ਦੇ ਸਰਪੰਚ ਹੋ ਮੌਜੂਦਾ, ਤੇ ਪਿੰਡ ਦੇ ਵਿਕਾਸ ਨੂੰ ਲੈ ਕੇ ਕੀ ਕਹਿਣਾ ਚਾਹੁੰਦੇ ਹੋ? ਕਿੱਦਾਂ ਦੀਆਂ ਵਿਕਾਸ ਇੱਥੇ ਪਿੰਡ ਦੇ ਵਿੱਚ ਹੋਇਆ ਹੁਣ ਤੱਕ ਜੀ?
ਪਿੰਡ ਦੇ ਵਿੱਚ ਵਿਕਾਸ ਤਾਂ ਕਾਫੀ ਹੋਇਆ ਜੀ ਅਤੇ ਬਾਕੀ ਕੁਛ ਰਹਿੰਦਾ ਵੀ ਆ, ਉਹ ਹੁਣ ਚਲੋ ਇਹਨਾਂ ਨੂੰ ਕਹਾਂਗੇ ਕੁਛ ਨਾ ਕੁਛ ਡਾਕਟਰ ਸਾਹਿਬ ਉਹਨਾਂ ਨੂੰ, ਇਹ ਸਰਕਾਰ ਤੋਂ ਮੰਗ ਕਰਾਂਗੇ, ਥੋੜ੍ਹੇ ਬਹੁਤ ਜਿਹੜੇ ਕੰਮ ਰਹਿੰਦੇ ਉਹ ਵੀ ਅਧੂਰੇ ਪੂਰੇ ਕਰਾਂਗੇ ਜੀ।
ਜੇ ਗੱਲ ਕਰੀਏ ਵਿੱਦਿਆ ਦੀ, ਸਿਹਤ ਦੀ, ਤੇ ਕਿੰਨਾ ਕੁ ਅ, ਪਿੰਡ ਦੇ ਵਿੱਚ ਸਿਹਤ ਸਹੂਲਤਾਂ ਨੂੰ ਲੈ ਕੇ ਕੋਈ ਹਸਪਤਾਲ ਜਾਂ ਕੋਈ ਹੋਰ ਚੀਜ਼ ਆ ਪਹੁੰਚੀ ਹੈ ਪਿੰਡ ਤੱਕ?
ਵਿੱਦਿਆ ਆਪਣੇ ਸਿਹਤ ਬਾਰੇ ਜੀ, ਸਿਹਤ ਬਾਰੇ ਸਾਡੇ ਡਿਸਪੈਂਸਰੀ ਹੈ, ਵੈਸੇ ਡਾਕਟਰ ਸਾਹਿਬ ਵੀ ਹੈਗੇ ਆ, ਅੱਛਾ ਚੱਲ ਰਿਹਾ ਸਿਹਤ ਬਾਰੇ ਸਿਸਟਮ ਇਹਨਾਂ ਦਾ ਵਧੀਆ ਹੈ ਜੀ, ਵਧੀਆ ਸਹੂਲਤ ਆ ਸਿਹਤ ਬਾਰੇ।
ਤੇ ਸਿੱਖਿਆ ਪ੍ਰਤੀ ਕੀ ਕਹਿਣਾ ਚਾਹੋਗੇ ਜੀ?
ਸਿੱਖਿਆ ਪ੍ਰਤੀ ਬਾਰੇ ਵੀ ਸਾਡੇ ਸਕੂਲਾਂ ਦੇ ਵਿੱਚ ਥੋੜ੍ਹਾ ਜਿਹਾ ਪ੍ਰੋਬਲਮ ਸੀਗੀ, ਉਹ ਵੀ ਸਾਡੇ ਪਿਛਲੇ ਕੁਛ ਪੰਜਾਂ ਛੇਆਂ ਮਹੀਨਿਆਂ ਤੋਂ ਵਧੀਆ ਹੋ ਗਿਆ, ਟੀਚਰ ਵੀ ਆ ਗਏ ਆ ਅਤੇ ਸਕੂਲ ਵੀ ਆਪਣੇ ਵਧੀਆ ਹੋ ਗਏ, ਸਭ ਪੜ੍ਹਾਈ ਠੀਕ ਚੱਲ ਰਹੀ ਹੈ ਜੀ।
ਜੇ ਗੱਲ ਕਰੀਏ ਅ, ਪਾਰਕਾਂ ਦੀ, ਤਾਂ ਬਜ਼ੁਰਗਾਂ ਦੇ ਲਈ ਪਾਰਕ ਇੱਕ ਸੈਰ ਕਰਨ ਦੀ ਥਾਂ ਬਣਾਈ ਜਾਂਦੀ ਆ ਤੇ ਸ਼ਾਮ ਵੇਲੇ ਵੀ ਇੱਕ ਵੱਖਰੀ ਨਜ਼ਾਰਾ ਜਿਹੜਾ ਉੱਥੇ ਦੇਖਣ ਨੂੰ ਮਿਲਦਾ, ਤੇ ਕੀ ਕਹਿਣਾ ਚਾਹੋਗੇ ਪਾਰਕਾਂ ਨੂੰ ਲੈ ਕੇ?
ਪਾਰਕਾਂ ਦੇ ਵਿੱਚ ਇਹੀ ਆ ਜੀ, ਜਿੱਦਾਂ ਹੁਣ ਬੱਚੇ ਵੀ ਖੇਡ ਸਕਦੇ ਆ, ਬਜ਼ੁਰਗ ਬੈਠ ਸਕਦੇ ਆ ਅਤੇ ਬਾਕੀ ਮਾਹੌਲ ਥੋੜ੍ਹਾ ਚੰਗਾ ਹੋ ਜਾਂਦਾ, ਪਿੰਡ 'ਚ ਬੈਠਣ ਨੂੰ ਜਗ੍ਹਾ ਨਹੀਂ ਹੁੰਦੀ।
ਹਾਂਜੀ, ਅ, ਕੀ ਨਾਮ ਮੈਡਮ ਤੁਹਾਡਾ?
ਕੁਲਵੀਰ ਕੌਰ ਜੀ।
ਕੁਲਵੀਰ ਕੌਰ, ਅ, ਅ, ਸਤਿ ਸ਼੍ਰੀ ਅਕਾਲ।
ਹਾਂ,
ਕਿਹੜੇ ਪਿੰਡ ਤੋਂ ਤੁਸੀਂ ਜੀ?
ਲਹਿਲੀ ਕਲਾਂ ਤੋਂ ਜੀ। ਹਾਂਜੀ।
ਹਾਂਜੀ, ਅ, ਕੀ ਕਹਿਣਾ ਚਾਹੋਗੇ ਪਿੰਡ ਦੇ ਵਿਕਾਸ ਨੂੰ ਲੈ ਕੇ ਜਾਂ ਰਹਿੰਦੇ ਕੰਮਾਂ ਨੂੰ ਲੈ ਕੇ ਕੀ ਕਹੋ?
ਪਿੰਡ ਦੇ ਵਿਕਾਸ ਬਾਰੇ ਗੱਲ ਕਰ ਰਹੇ ਹਾਂ। ਡਾਕਟਰ ਰਾਜ ਕੁਮਾਰ ਐਮ ਐਲ ਏ ਬਣੇ ਆ ਅਤੇ ਬਹੁਤ ਕਾਫੀ ਵਿਕਾਸ ਪਿੰਡ 'ਚ ਕਰਾਇਆ, ਕਾਫੀ ਬਲੋਕ ਹੀ ਬਲੋਕ ਹੋ ਗਏ ਪਿੰਡ ਦੇ ਵਿੱਚ। ਛੱਪੜ ਦੀ ਵੀ ਪਾਈਪਲਾਈਨ ਪਾ ਕੇ ਪਿੰਡ ਤੋਂ ਬਾਹਰ ਪਾਣੀ ਕੱਢ ਦਿੱਤਾ ਉਹਨਾਂ ਨੇ। ਗਰੀਬ ਪਰਿਵਾਰਾਂ ਨੂੰ ਇਕੱਤੀ ਜਣਿਆਂ ਨੂੰ ਛੱਤਾਂ ਦੇ ਪੈਸੇ ਵੀ ਮਿਲੇ ਆ। ਸਕੂਲ ਦੀ ਵੀ ਗ੍ਰਾਂਟ ਦਿੱਤੀ ਸੀਗੀ। ਡਿਸਪੈਂਸਰੀ 'ਚ ਵੀ ਡਾਕਟਰ ਦੀ ਜਦੋਂ ਮੰਗ ਕਰਦੇ ਹਾਂ ਉਸ ਵੇਲੇ ਡਾਕਟਰ ਆਉਂਦੇ ਆ। ਫਿਰ ਹੋਰ ਵੀ ਕਾਫੀ ਕੰਮ ਉਹਨਾਂ ਨੇ ਪਿੰਡ 'ਚ ਕਰਾਏ ਆ ਹੁਣ। ਹਾਂਜੀ, ਅਤੇ ਹੁਣ ਜਦੋਂ ਡਾਕਟਰ ਸਾਹਿਬ ਐਮ ਪੀ ਬਣੇ ਆ ਅਤੇ ਹੁਣ ਮੈਂ ਇੱਕ ਦਿਨ ਮਿਲੀ ਸੀਗੀ ਅਤੇ ਮੈਂ ਲਾਈਟਾਂ ਬਾਰੇ ਮੰਗ ਰੱਖੀ ਸੀਗੀ, ਤਾਂ ਕਹਿੰਦੇ ਸੀਗੇ ਵੀ ਜ਼ਰੂਰ ਪਿੰਡ ਨੂੰ ਲਾਈਟਾਂ ਦੇਵਾਂਗੇ। ਅਤੇ ਹੋਰ ਅਸੀਂ ਮੰਗ ਇਹ ਰੱਖੀ ਸੀਗੀ ਬਈ ਜਿੱਦਾਂ ਇੱਕ ਪਿੰਡ ਦੇ ਪਿੰਡ, ਸਾਡੇ ਪਿੰਡ ਵਿੱਚ ਚਾਰ ਛੱਪੜ ਆ, ਬਈ ਇੱਕ ਛੱਪੜ ਦਾ ਪਾਣੀ ਕੱਢ ਕੇ ਗਿਆ ਵੀ ਸਾਡੇ ਦੂਸਰੇ ਛੱਪੜਾਂ ਦੇ ਵੀ ਪਾਣੀ ਕੱਢੇ ਜਾਣ ਅਤੇ ਛੱਪੜਾਂ ਦੀ ਚਾਰ ਦੀਵਾਰੀ ਕੀਤੀ ਜਾਵੇ।
ਕੋਈ ਅਪੀਲ ਕਰਨੀ ਚਾਹੋਗੇ ਪਿੰਡ ਵਾਸੀਆਂ ਨੂੰ?
ਹਾਂਜੀ, ਬਾਕੀ ਕੰਮ ਤਾਂ ਬਹੁਤ ਹੋ ਰਿਹਾ। ਡਾਕਟਰ ਸਾਹਿਬ ਅੱਗੇ ਅਪੀਲ ਤਾਂ ਅਸੀਂ ਕਰੀ ਜਾਈਦੀ ਆ ਵੀ ਸਾਡਾ ਪਿੰਡ ਇੱਕ ਸ਼ਹਿਰ ਦੀ ਤਰ੍ਹਾਂ ਹੋ ਜਾਵੇ, ਬਹੁਤ ਵਧੀਆ ਪਾਰਕਾਂ ਬਣ ਜਾਣ। ਬਈ ਮੇਰਾ ਜ਼ਿਆਦਾ ਇਹ ਸੀਗਾ ਵਿਚਾਰ ਵੀ ਡਾਕਟਰ ਸਾਹਿਬ ਨੂੰ ਵੀ ਸਾਰੇ ਛੱਪੜਾਂ ਦਾ ਪਾਣੀ ਕੱਢ ਦਿਓ ਬਾਹਰ ਅਤੇ ਸਾਡੇ ਛੱਪੜਾਂ ਦੀ ਚਾਰ ਦੀਵਾਰੀ ਕਰਵਾਈ ਜਾਵੇ ਵੀ ਤਾਂ ਕਿ ਵਧੀਆ ਹੋ ਸਕੇ। ਕਾਫੀ ਰਹਿੰਦਾ ਕੰਮ ਹਜੇ।
ਤੇ ਸਕੂਲ ਦਾ ਸਟਾਫ ਜਾਂ ਹੈਲਥ ਬਾਰੇ ਕੀ ਕਹਿਣਾ ਚਾਹੋਗੇ?
ਹਾਂਜੀ, ਸਕੂਲ ਦਾ ਸਟਾਫ ਪਹਿਲਾਂ ਘੱਟ ਸੀਗਾ, ਹੁਣ ਤਾਂ ਪੂਰਾ ਆ ਸਾਰਾ ਕੁਛ ਐਨ ਵਧੀਆ। ਸਕੂਲ ਦੀ ਗ੍ਰਾਂਟ ਦਿੱਤੀ ਸੀ ਡਾਕਟਰ ਸਾਹਿਬ ਨੇ, ਬਣ ਗਿਆ ਸਕੂਲ ਵਧੀਆ। ਹਾਂਜੀ ਹਾਂਜੀ, ਅੱਗੇ ਨਾਲੋਂ ਤਾਂ ਕਾਫੀ ਸੁਧਾਰ ਆ ਜਦ ਦੇ ਡਾਕਟਰ ਸਾਹਿਬ ਆਏ ਆ। ਹਾਂਜੀ।
ਤੇ ਜਿਹੜਾ ਹੁਣ ਅ, ਵਿਧਾਨ ਸਭਾ ਸੀਟ ਜੋ ਖਾਲੀ ਹੋ ਚੁੱਕੀ ਹੈ ਤੇ ਨਵਾਂ ਉਮੀਦਵਾਰ ਐਲਾਨਿਆ ਜਾਏਗਾ ਕੋਈ, ਤੇ ਕਿੱਦਾਂ ਦੀ ਸੋਚ ਰੱਖਦੇ ਹੋ ਕਿ ਉਮੀਦਵਾਰ ਜਿਹੜਾ ਆਉਣਾ ਚਾਹੀਦਾ?
ਹਾਂਜੀ, ਉਹ ਅਸੀਂ ਡਾਕਟਰ ਸਾਹਿਬ ਵਰਗੇ ਪੜ੍ਹੇ ਲਿਖੇ ਉਮੀਦਵਾਰ ਮੰਗਦੇ ਹਾਂ। ਹਾਂਜੀ, ਬਾਕੀ
ਅ, ਸਰਪੰਚ ਸਾਹਿਬ, ਪਿੰਡ ਦੇ ਵਿੱਚ ਗ੍ਰਹਿਣੀਆਂ ਵੀ ਹੁੰਦੀਆਂ ਨੇ, ਮਹਿਲਾਵਾਂ ਹੁੰਦੀਆਂ ਨੇ, ਜਿਨ੍ਹਾਂ ਦੇ ਸਿਰ 'ਤੇ ਕੋਈ ਆਸਰਾ ਨਹੀਂ ਹੁੰਦਾ ਤੇ ਆਪਣੇ ਲੈਵਲ 'ਤੇ ਕੋਈ ਕੰਮ ਕਰਨਾ ਚਾਹੁੰਦੀਆਂ। ਸਰਕਾਰ ਵੱਲੋਂ ਕੋਈ ਇਹੋ ਜਿਹਾ ਉਪਰਾਲਾ ਕੀਤਾ ਗਿਆ ਜਿਹੜਾ ਉਹਨਾਂ ਨੂੰ ਰੁਜ਼ਗਾਰ ਮੁਹੱਈਆ ਕਰਵਾਇਆ ਜਾ ਸਕੇ ਪਿੰਡ ਦੇ ਵਿੱਚ?
ਰੁਜ਼ਗਾਰ ਤਾਂ ਵੈਸੇ ਸਰਕਾਰ ਵੱਲੋਂ ਤਾਂ ਕਾਫੀ ਆ ਜੀ, ਹੁਣ ਇੱਦਾਂ ਕਰਨ ਵਾਲੇ ਦੇ ਉੱਪਰ ਹੁੰਦਾ ਜੀ, ਇਹ ਕਰਨਾ ਚਾਹੁੰਦਾ ਬੰਦਾ ਜਾਂ ਨਹੀਂ ਕਰਨਾ। ਵੈਸੇ ਸਾਡੇ ਵੱਲੋਂ ਤਾਂ ਜੋ ਵੀ ਉਹਦੀ ਹੈਲਪ ਹੋ ਸਕਦੀ, ਜਿੱਦਾਂ ਹੁਣ ਵਿਧਵਾ ਪੈਨਸ਼ਨ ਆ ਉਹਦੀ ਜਾਂ ਹੋਰ ਵੀ ਜਿੰਨਾ ਕੁ ਹੋ ਸਕਦਾ ਸੀ ਹੈਲਪ ਕਰਾਈ ਦੀ ਆ ਜੀ।
ਨਹੀਂ ਕਿ ਜਿੱਦਾਂ ਕੋਈ ਨਵੇਂ ਕੰਮ ਨੂੰ ਸਿੱਖਿਆ ਸਿੱਖਿਆ ਦੇ ਕੇ ਕੋਈ ਨਵਾਂ ਕੰਮ ਸ਼ੁਰੂ ਕਰ ਸਕਣ, ਕੋਈ ਇਸ ਤਰ੍ਹਾਂ ਦਾ ਉਪਰਾਲਾ ਕੀਤਾ ਗਿਆ?
ਅਸੀਂ ਵੈਸੇ ਬਹੁਤ ਵਾਰੀ ਕਿਹਾ ਇਹਨਾਂ ਨੂੰ, ਕੋਈ ਇੱਦਾਂ ਦਾ ਕੋਈ ਆਪਣਾ ਕਦਮ ਨਹੀਂ ਉਠਾ ਰਿਹਾ ਕੋਈ ਵੀ ਵੀ ਅਸੀਂ ਕੋਈ ਕੰਮ ਚਲਾਈਏ ਜਾਂ ਕੀ ਹੈ। ਉਹ ਆਪਣੀ ਆਪਣੀ ਮਸਤੀ 'ਚ ਆ ਜੀ ਸਭ।
ਹਾਂਜੀ, ਮੈਂ ਤੁਸੀਂ ਸੰਮਤੀ ਮੈਂਬਰ ਰਹਿ ਚੁੱਕੇ ਹੋ ਤੇ ਕੀ ਕਹਿਣਾ ਚਾਹੋਗੇ ਇਸ ਬਾਰੇ?
ਹਾਂਜੀ, ਬੇਨਤੀ ਤਾਂ ਡਾਕਟਰ ਸਾਹਿਬ ਅੱਗੇ ਕਰਦੇ ਹਾਂ, ਕਹਿੰਦੇ ਕਰਾਂਗੇ, ਪਰ ਆਸ ਵੀ ਰੱਖਦੇ ਹਾਂ ਜ਼ਰੂਰ, ਜੋ ਕਹਿੰਦੇ ਆ ਉਹ ਕਰਦੇ ਆ, ਕਰੂਗੇ ਕੰਮ। ਹਾਂਜੀ।
ਤੁਸੀਂ ਖੁਦ ਮਹਿਲਾ ਹੋ ਤੇ ਕਿਵੇਂ ਦੇਖਦੇ ਹੋ ਕਿ ਮਹਿਲਾਵਾਂ ਨੂੰ ਇੱਕ ਰੁਜ਼ਗਾਰ ਵੀ ਮਿਲਣਾ ਚਾਹੀਦਾ ਜਾਂ ਕੋਈ ਘਰ ਦੇ ਵਿੱਚ ਬੈਠ ਕੇ ਆਪਣਾ ਕੋਈ ਕੰਮ ਕਾਰੋਬਾਰ ਸ਼ੁਰੂ ਕਰ ਸਕਣ?
ਉੱਦਾਂ ਤਾਂ ਰੁਜ਼ਗਾਰ ਤਾਂ ਇੱਥੇ ਕਾਫੀ ਆ ਵੀ ਸਾਰਾ ਸਾਡੇ ਪਿੰਡ ਲੈਵਲ 'ਤੇ ਵੀ ਰੁਜ਼ਗਾਰ ਆ, ਕਾਫੀ ਆ। ਨਰੇਗਾ ਚੱਲ ਰਹੀ ਆ, ਸਦਾ ਹੀ ਚੱਲਦੀ ਰਹਿੰਦੀ ਆ, ਇੱਦਾਂ ਕੋਈ ਹੈ ਨਹੀਂ ਬਈ ਨਹੀਂ ਕੋਈ ਵਿਹਲਾ ਬੈਠਾ, ਰੁਜ਼ਗਾਰ ਆ ਪਿੰਡ 'ਚ।
ਕੀ ਨਾਮ ਹੈ ਜੀ?
ਰਣਧੀਰ ਸਿੰਘ।
ਹਾਂਜੀ, ਕਿਵੇਂ ਦੇਖਦੇ ਹੋ ਪਿੰਡ ਦੇ ਵਿਕਾਸ ਨੂੰ ਲੈ ਕੇ, ਕਿਸੇ ਚੀਜ਼ ਕਿ- ਕਿਹੜੀ ਚੀਜ਼ਾਂ ਦੀ ਥੋੜ ਹੈ ਪਿੰਡ ਨੂੰ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਮੈਂ ਇਹ ਕਹਿਣਾ ਚਾਹੁੰਦਾ ਕਿ ਜੋ ਪਿਛਲੇ ਦਸਾਂ ਸਾਲਾਂ ਵਿੱਚ ਸਾਡੇ ਪਿੰਡ ਦੇ ਵਿੱਚ ਜਿੰਨੇ ਕੁ ਵੀ ਘਾਟੇ ਦੇ ਨੁਕਸਾਨ ਹੁੰਦੇ ਸੀ, ਲੇਕਿਨ ਇਹਨਾਂ ਪੰਜਾਂ ਸਾਲਾਂ ਦੇ ਵਿੱਚ ਡਾਕਟਰ ਸਾਹਿਬ ਨੇ ਜਿੰਨੇ ਕਰਾਏ, ਅੱਸੀ ਫੀਸਦੀ ਸਾਡੇ ਉਹ ਕੰਮ ਹੋਏ ਜਿਹੜੇ ਕਿ ਕਦੇ ਵੀ ਆਉਣ ਵਾਲੇ ਸਮੇਂ 'ਚ ਕੋਈ ਨਾ ਕਰਾ ਸਕਿਆ ਤਾਂ ਨਾ ਹੀ ਅਗਾਂਹ ਕਿਸੇ ਤੋਂ ਹੋਰ ਤੋਂ ਆਸ ਰੱਖਦੇ ਹਾਂ। ਇੱਕ ਇੱਦਾਂ ਦੇ ਸੂਝਵਾਨ, ਪੜ੍ਹੇ ਲਿਖੇ ਔਰ ਕੋਲੋਂ ਖਰਚਾ ਕਰਕੇ ਲੋਕਾਂ ਲਈ ਕੰਮ ਕਰਨਾ, ਇਹ ਬਹੁਤ ਮਾਇਨੇ ਰਖਾਉਂਦਾ। ਇਹਨਾਂ ਦੇ ਕਾਰਨ ਹੀ ਉਹਨਾਂ ਦੀ ਇੱਕ ਜਿੱਤ ਆ ਔਰ ਜਿੰਨਾ ਚਿਰ ਇੱਦਾਂ ਦੇ ਕੰਮ ਕਰਦੇ ਆ ਤਾਂ ਉਹਨਾਂ ਦੀ ਜਿੱਤ ਹੀ ਰਹੂਗੀ। ਵੋਟ ਪੈਂਦੀ ਆ ਡਾਕਟਰ ਸਾਹਿਬ ਨੂੰ ਪੈਂਦੀ ਆ, ਪਾਰਟੀ ਨੂੰ ਨਹੀਂ ਪਈ, ਨਾ ਤਾਂ ਝਾੜੂ ਨੂੰ ਪਈ ਤਾਂ ਨਾ ਦੂਸਰੇ ਕਿਸੇ ਹੋਰ ਪਾਰਟੀ ਨੂੰ ਪੈਂਦੀ, ਇਹਨਾਂ ਨੂੰ ਵੋਟ ਪਈ ਕਿਉਂਕਿ ਇਹਨੇ ਪਿੰਡ 'ਚ ਲੋਕਾਂ ਦੇ, ਇਲਾਕੇ 'ਚ ਲੋਕਾਂ ਦੇ ਕੰਮ ਕੀਤੇ ਆ।
ਕੋਈ ਗਰੀਬ ਗੁਰਬਾ ਕਿੱਦਾਂ ਦਾ ਬੰਦਾ ਵੀ ਚੱਲ ਜਾਂਦਾ, ਕਿਸੇ ਨੂੰ ਮੈਡੀਸਨ ਦੀ ਲੋੜ ਆ, ਕਿਸੇ ਨੂੰ ਮੈਡੀਕਲ ਦੇ ਕਿਸੇ ਵੀ ਢੰਗ ਦੀ ਲੋੜ ਪੈਂਦੀ ਆ, ਕੋਲੋਂ ਪੈਸੇ ਕੋਲੋਂ ਮੈਡੀਸਨ ਦੇ ਕੇ ਹੀ ਤੁਰਦੇ ਆ। ਇੱਥੇ ਤੱਕ ਵੀ ਕਰਦੇ ਰਹੇ ਕਿ ਉਹਨਾਂ ਨੂੰ ਕਿਰਾਇਆ ਦੇ ਕੇ ਗੱਡੀਆਂ 'ਚ ਵੀ ਘਰਾਂ 'ਚ ਉੱਪਰ ਦੇ ਕਰਦੇ ਰਹੇ ਵੀ ਬੰਦੇ ਤੁਹਾਡੇ ਘਰਾਂ 'ਚ ਪਹੁੰਚ ਗਏ, ਜਿਨ੍ਹਾਂ ਨੂੰ ਫਿਰ ਵੀ ਕੋਈ ਜ਼ਰੂਰਤ ਆ ਤਾਂ ਸਾਨੂੰ ਦੱਸੋ। ਉਹਨੇ ਸਾਨੂੰ ਇਲਾਕਾ ਨਿਵਾਸੀਆਂ ਨੂੰ ਇਲਾਕੇ ਦੇ ਬੰਦੇ ਨਹੀਂ ਸਮਝਿਆ, ਉਹਨੇ ਸਾਨੂੰ ਪਰਿਵਾਰ ਸਮਝ ਕੇ ਸਾਡੇ ਕੰਮ ਕੀਤੇ, ਜਿਸ ਕਰਕੇ ਅਸੀਂ ਉਹਨਾਂ ਦਾ ਲੜ ਨਹੀਂ ਛੱਡ ਸਕਦੇ, ਚਾਹੇ ਉਹ ਸੜਕ 'ਚ ਖੜ੍ਹ ਜਾਣ।
ਪਰਿਵਾਰ ਦੇ ਬੰਦਿਆਂ ਦੀ ਗੱਲ ਕੀਤੀ ਆ ਤੇ ਅ, ਪਿੰਡ ਦੇ ਵਿੱਚ ਵੀ ਵਿਚਰਦੇ ਨੇ, ਲੋਕਾਂ ਦੀ ਸਹਾਇਤਾ ਵੀ ਕਰਦੇ ਨੇ। ਪਿੰਡ ਦੀ ਸਹਾਇਤਾ ਕਿੰਨੀ ਕੁ ਕੀਤੀ ਆ, ਗ੍ਰਾਂਟਾਂ ਕਿੰਨੀਆਂ ਕੁ ਮਿਲ ਚੁੱਕੀਆਂ ਨੇ?
ਅੱਸੀ ਪਰਸੈਂਟ ਤੁਹਾਨੂੰ ਦੱਸਿਆ, ਅੱਸੀ ਪਰਸੈਂਟ ਸਾਨੂੰ ਜਿਹੜਾ ਸਾਡੇ ਅੱਖੀਂ ਦੇਖਣ 'ਚ, ਮੇਰੀ ਸੱਠ ਸਾਲ ਦੀ ਉਮਰ ਆ, ਅੱਸੀ ਪਰਸੈਂਟ ਇਹਨਾਂ ਪੰਜਾਂ ਸਾਲਾਂ 'ਚ ਸਾਡੇ ਪਿੰਡ 'ਚ ਵਿੱਚ ਉਪਲਬਧੀ ਹੋਈ ਆ, ਪਹਿਲਾਂ ਕਦੇ ਨਹੀਂ ਹੋਈ। ਸਕੂਲ ਦੀਆਂ ਛੱਤਾਂ ਡਿੱਗੀਆਂ ਸੀ, ਬਾਲੇ ਟੁੱਟੇ ਹੋ ਸੀ, ਕਿਸੇ ਨੇ ਕੋਈ ਰੰਗ ਨਹੀਂ ਕਰਾ ਕੇ ਦੇਣਾ। ਅਸੀਂ ਪਿੰਡਾਂ 'ਚ ਮੈਂ ਸਕੂਲ ਦਾ ਮੈਂਬਰ ਵੀ ਰਹਿ ਚੁੱਕਾ, ਮੈਂ ਕੋਆਪਰੇਟਿਵ ਸੁਸਾਇਟੀ ਦਾ ਪ੍ਰਧਾਨ ਵੀ ਰਹਿ ਚੁੱਕਾ। ਅੱਜ ਤੱਕ ਕਿਸੇ ਨੇ ਬੰਦੇ ਨੇ ਇਹ ਨਹੀਂ, ਕਿਸੇ ਵੀ ਲੀਡਰ ਨੇ ਸੋਚਿਆ ਸੀ ਵੀ ਇਸ ਪਿੰਡ ਨੂੰ ਜਾਂ ਇਹਨਾਂ ਲੋਕਾਂ ਨੇ ਚੀਜ਼ ਦੀ ਜ਼ਰੂਰਤ ਆ, ਵਾਰ-ਵਾਰ ਡਿਮਾਂਡ ਕਰਦੇ ਆ ਵੀ ਦੇਈਏ, ਮਿਲ ਜਾਊਗਾ, ਬਹਿ ਜਾਓ, ਮਿਲ ਜਾਊ, ਵਾਰੀ ਆਊ ਤਾਂ ਮਿਲ ਜਾਊ। ਪਰ ਸਾਡੀ ਵਾਰੀ ਹੁਣ ਸਾਨੂੰ ਇਹ ਨਹੀਂ ਪਤਾ ਲੱਗਾ, ਹਲਕਾ ਚੱਬੇਵਾਲ ਦੇ ਵਿੱਚ ਜਿੰਨੇ ਵੀ ਪਿੰਡ ਆ, ਚੱਬੇਵਾਲ ਤੋਂ ਲੈ ਕੇ ਖਨੌੜੇ ਤੱਕ ਵੀ ਅਸੀਂ ਜਾਂਦੇ ਰਹੇ ਨਾਲ, ਕਿਸੇ ਪਿੰਡ 'ਚ ਕਿਸੇ ਬੰਦੇ ਨੇ ਇਹ ਤਾਂ ਨਹੀਂ ਕਿਹਾ ਵੀ ਸਾਡਾ ਇੱਥੇ ਕੰਮ ਨਹੀਂ ਹੋਇਆ ਜਾਂ ਸਾਡੀ ਤੁਸੀਂ ਗੱਲ ਨਹੀਂ ਸੁਣੀ। ਉਹਨਾਂ ਦੀ ਇੱਕ ਇੱਦਾਂ ਦੇ ਵਧੀਆ ਨੇਚਰ ਆ ਕਿ ਜੇ ਦਸ ਬੰਦੇ ਪਿੰਡ ਦੇ ਵਿੱਚ ਤੁਰੇ ਵੀ ਜਾਂਦੇ ਰੋਡ ਦੇ ਉੱਪਰ, ਨਹੀਂ ਵੀ ਉਹਨਾਂ ਨੂੰ ਮਤਲਬ ਹੈਗਾ ਉਹਨਾਂ ਨੂੰ ਗੱਲ ਕਰਨ ਦਾ, ਜਿੱਥੇ ਰੁਕਣ ਦਾ, ਖੁਦ ਗੱਡੀ ਰੋਕ ਕੇ ਉੱਤਰ ਕੇ ਉਹਨਾਂ ਨਾਲ ਗੱਲ ਕਰਕੇ ਪੁੱਛ ਕੇ ਫਿਰ ਜਾਣਾ।
ਜਿਹੜੀ ਵਾਰੀ ਬਾਕੀਆਂ ਨੇ ਤੁਹਾਨੂੰ ਲਾਈਨ ਚ ਲਾਇਆ ਸੀ, ਉਹ ਵਾਰੀ ਡਾਕਟਰ ਸਾਹਿਬ ਤੁਹਾਡੀ ਲੈ ਕੇ ਆਏ ਇੱਥੇ।
ਸਾਡੀ ਵਾਰੀ ਲੈ ਕੇ, ਕੋਈ ਸ਼ੱਕ ਨਹੀਂ। ਪਰ ਡਾਕਟਰ ਸਾਹਿਬ ਨੇ ਅਸੀਂ ਹੁਣ ਵੀ ਆਸ ਰੱਖਦੇ ਹਾਂ, ਹੁਣ ਵੀ ਉਹਨਾਂ ਨਾਲ ਸਾਡੀ ਇਹ ਗੱਲ ਹੁੰਦੀ ਆ ਕਿ ਜਿਹੜੀ ਵੀ ਕੋਈ ਥੋੜਾ ਰਹਿੰਦੀ ਆ, ਇਲਾਕ ਪਿੰਡ ਦੀ ਨਾ ਦੱਸੋ ਮੈਨੂੰ, ਇਲਾਕੇ ਦੀ ਦੱਸੋ। ਅਸੀਂ ਉਹਨਾਂ ਤੋਂ ਡਿਮਾਂਡ ਕਰਦੇ ਹਾਂ, ਹੁਣ ਕਰਾਂਗੇ ਵੀ, ਗਾਂਹ ਵੀ ਕਰਦੇ ਵੀ ਰਹਿਣਾ। ਉਹਨਾਂ ਕੋਲ ਪੰਜ ਸਾਲ ਹੈਗੇ ਆ। ਅਸੀਂ ਚਾਹੁੰਦੇ ਹਾਂ ਕੋਈ ਸਾਡੇ ਇੱਥੇ ਕੋਈ ਸਾਡੇ ਕੋਲ ਜ਼ਮੀਨਾਂ ਵੀ ਹੈਗੀਆਂ, ਸਾਡੇ ਕੋਲ ਸਭ ਕੁਛ ਹੈਗੇ, ਅਦਾਰੇ ਹੈਗੇ ਆ, ਫਿਰ ਸਾਡੇ ਕੋਈ ਫੈਕਟਰੀ ਵਗੈਰਾ ਕੋਈ ਇੱਦਾਂ ਦਾ ਕੰਮ ਖੋਲ੍ਹ ਕੇ ਦਿੱਤਾ ਜਾਵੇ ਵਿੱਚ ਸਾਡੀ ਗਰੀਬ ਜਨਤਾ ਸੌ ਦੋ ਸੌ ਲੇਡੀਜ਼, ਸੌ ਦੋ ਸੌ ਜੈਂਟਸ ਜਿਹੜਾ ਕੰਮ ਕਰ ਸਕਦਾ ਹੋਵੇ, ਕਿ ਆਪਣਾ ਰੁਜ਼ਗਾਰ ਪਿੰਡ ਦੇ ਵਿੱਚ ਹੀ ਹਲ ਹਲਕੇ 'ਚ ਕਰਕੇ ਕਮਾ ਕੇ ਖਾ ਸਕੇ, ਕਿ ਸਾਨੂੰ ਸਾਈਕਲ ਚਲਾ ਕੇ ਸੋਨਾਲੀਕਾ ਨਾ ਜਾਣਾ ਪਵੇ, ਸਾਨੂੰ ਉੱਧਰ ਨਾ ਜਾਣਾ ਪਵੇ, ਉੱਧਰ ਨਾ ਜਾਣਾ ਪਵੇ। ਹਾਲਾਂਕਿ ਮੈਂ ਇਹ ਵੀ ਕਹਿ ਸਕਦਾ ਕਿ ਪੱਚੀ ਪਰਸੈਂਟ ਬੰਦੇ ਸੋਨਾਲੀਕਾ 'ਚ ਡਾਕਟਰ ਸਾਹਿਬ ਨੇ ਖੁਦ ਫੋਨ ਕਰ ਕਰਕੇ ਰਖਾਏ ਆ, ਬੇਟੀ ਜਾਣੇ ਰਖਵਾਏ ਆ। ਅੱਜ ਉਹ ਜੋ ਕਹਿਣ ਬੰਦੇ ਜਾਂ ਕੋਈ ਹੋਰ ਤੀਸਰਾ ਬੰਦਾ ਕਿ ਸਾਨੂੰ ਕਹੇ ਪਏ ਵੀ ਤੁਸੀਂ ਇੱਧਰ ਡਾਕਟਰਾਂ ਨੂੰ ਮੂੰਹ ਨਾ ਮੋੜੋ, ਦੂਸਰੇ ਪਾਸੇ ਨੂੰ ਮੂੰਹ ਮੋੜੋ, ਨਹੀਂ ਮੁੜ ਸਕਦਾ। ਇਹ ਤਾਂ ਡਾਕਟਰ ਸਾਹਿਬ ਮੂੰਹ ਸਾਤੋਂ ਮੋੜਨਗੇ ਤਾਂ ਮੁੜੂਗਾ, ਉੱਦਾਂ ਨਹੀਂ ਮੁੜਦਾ। ਉਹ ਸਾਨੂੰ ਜਾਣਦੇ ਆ ਕਿ ਨਹੀਂ ਵੀ ਮੇਰਾ ਪਰਿਵਾਰ ਆ, ਇਹ ਹਲਕਾ ਮੇਰਾ ਪਰਿਵਾਰ ਆ। ਇਸੇ ਪਿੰਡ ਦੇ ਵਿੱਚ, ਆਪਣੇ ਪਿੰਡ ਦੇ ਵਿੱਚ ਜ਼ਿਲ੍ਹਾ ਪ੍ਰੀਸ਼ਦ ਦੀ ਟਿਕਟ ਲੈ ਕੇ ਦਿੱਤੀ, ਸੰਮਤੀ ਦੇ ਲੈ ਕੇ ਦਿੱਤੀ, ਸਰਪੰਚੀ ਦੇ ਲੈ ਕੇ ਦਿੱਤੀ, ਸੁਸਾਇਟੀ ਦੇ ਲਈ ਪੰਜ ਪੰਜ ਜਣੀ ਅਸੀਂ ਅਹੁਦੇ ਜਿਹੜੇ ਸਾਨੂੰ ਨਹੀਂ ਦਿੱਤੇ ਨਵਾਜੇ, ਔਰ ਸਾਡੇ ਪੂਰੇ ਵਧੀਆ ਢੰਗ ਨਾਲ ਕੰਮ ਕਰਵਾਏ। ਜਿੱਥੇ ਕਿ ਸਾਡੇ ਬਜ਼ੁਰਗਾਂ ਦੇ ਟਾਈਮ 'ਤੇ ਅਸੀਂ ਮੰਨਦੇ ਹਾਂ ਕਿ ਸੰਨ ਪੰਤਾਲੀ ਤੋਂ ਲੈ ਕੇ ਇੱਟਾਂ ਦੀਆਂ ਗਲੀਆਂ 'ਚ ਟੁੱਟੀਆਂ 'ਚ ਤੁਰੇ ਫਿਰਦੇ ਸੀ ਅਸੀਂ।
ਅੱਜ ਇੰਟਰਲੋਕਾਂ ਦਾ ਮੂੰਹ ਲੋਕਾਂ ਨੇ ਤਾਂ ਦੇਖਿਆ ਕਿ ਸਾਡੀ ਉਹਨੇ ਬਾਂਹ ਫੜੀ, ਤਾਂ ਅਸੀਂ ਉਹਨਾਂ ਨੂੰ ਥਾਪੜਾ ਦੇ ਕੇ ਨਾਲ ਤੋਰ ਕੇ ਰੱਖਾਂਗੇ।
ਤੇ ਨੌਜਵਾਨਾਂ ਨੂੰ ਕਿਵੇਂ ਦੇਖਦੇ ਹੋ ਕਿ ਹੈਲਥ ਕਲੱਬ ਜਾਂ ਖੇਡਾਂ ਲਈ ਕੋਈ ਪ੍ਰਬੰਧ ਕਿੱਦਾਂ ਕੀਤੇ ਗਏ?
ਦੇਖੋ ਜੀ, ਸਾਡੇ ਪਿੰਡ ਦੇ ਵਿੱਚ ਜਿੰਨੀ ਵਾਰੀ ਵੀ ਡਾਕਟਰ ਸਾਹਿਬ ਨੇ ਮੀਟਿੰਗ ਕੀਤੀ ਜਾਂ ਇਲੈਕਸ਼ਨ ਟਾਈਮ ਜਾਂ ਬਿਨਾਂ ਇਲੈਕਸ਼ਨ ਤੋਂ, ਜੋ ਵੀ ਨੌਜਵਾਨਾਂ ਮੁੰਡਿਆਂ ਨੇ ਮੰਗ ਰੱਖੀ ਉਹਨੀ ਪਹਿਲ ਦੇ ਆਧਾਰ 'ਤੇ ਪੂਰੀ ਕੀਤੀ। ਕਹਿੰਦੇ ਜਿਹੜੀ ਮੇਰੀ ਜੇਬ 'ਚੋਂ ਹੋਣ ਵਾਲੀ ਮੈਂ ਜੇਬ 'ਚੋਂ ਕਰ ਦਿੰਦਾ, ਮੈਂ ਸਰਕਾਰ 'ਤੇ ਨਹੀਂ ਆਸ ਰੱਖਦਾ, ਮੈਂ ਜੇਬ 'ਚੋਂ ਵੀ ਕਰੂੰਗਾ। ਇਸ ਕਰਕੇ ਸਾਡਾ ਨੌਜਵਾਨ ਜਿਹੜਾ ਵਿੰਗ ਆ ਹਰ ਟਾਈਮ ਉਹਨਾਂ ਦੇ ਨਾਲ ਮੁੰਡੇ ਨਾਲ ਮੁੰਡਾ ਲਾ ਕੇ ਤੁਰਦਾ। ਜਿੰਮ ਵੀ ਦਿੱਤਾ, ਸਭ ਕੁਝ ਦਿੱਤਾ, ਉਹ ਤਾਂ ਹੈਗਾ, ਤਾਂ ਹੀ ਕਹਿੰਦਾ ਦਿੱਤਾ ਉਹਨੇ ਸਭ ਕੁਝ, ਇੱਦਾਂ ਦੀ ਕੋਈ ਗੱਲ ਨਹੀਂ ਹੈ ਕਿ ਪਰ ਸਾਡਾ ਨੌਜਵਾਨ ਜਿਹੜਾ ਇਹ ਇਸੇ ਕਰਕੇ ਡਾਕਟਰ ਉਹਨਾਂ ਦੇ ਨਾਲ ਆ ਕਿ ਅੱਜ ਤੱਕ ਕਿਸੇ ਵੀ ਨੌਜਵਾਨਾਂ ਦੀ ਵਿੰਗ ਦੀ ਕਿਸੇ ਵੀ ਮੰਤਰੀ ਨੇ, ਕਿਸੇ ਸਰਕਾਰ ਨੇ ਨਹੀਂ ਸੀ ਕਦੇ ਸੁਣੀ, ਪਰ ਇਹਨੇ ਸਾਨੂੰ ਵੀ ਛੱਡ ਕੇ ਖੜ੍ਹੇ ਹਨ ਵੀ ਤੁਸੀਂ ਬੈਠੇ ਰਹੋ, ਤੁਹਾਨੂੰ ਬਾਅਦ 'ਚ ਗੱਲ ਕਰੂੰ, ਪਹਿਲਾਂ ਨਿਆਣੇ ਦੀ ਮੈਨੂੰ ਗੱਲ ਸੁਣਦੇ ਹੋ, ਮੁੰਡਿਆਂ ਦੀ ਗੱਲ ਸੁਣਦੇ ਹੋ ਕੀ ਕਹਿੰਦੇ ਆ, ਜਾਂ ਬੀਬੀਆਂ ਉਹ ਗੱਲ ਕੀ ਕਹਿੰਦੀਆਂ। ਇੰਨੀ ਧੀਰਜ ਵਾਲਾ ਲੀਡਰ ਬਣਨਾ ਬਹੁਤ ਔਖਾ। ਜਿਸ ਢੰਗ ਨਾਲ ਉਹ ਲੀਡਰੀ ਕਰ ਰਹੇ ਆ, ਉਹ ਲੀਡਰੀ ਨਹੀਂ ਕਰ ਰਹੇ, ਉਹ ਆਪਣੇ ਪਰਿਵਾਰ ਦੇ ਉੱਤੇ ਹੀ ਸਾਰੇ 'ਤੇ ਛਾਇਆ ਕਰ ਰਹੇ ਆ ਵੀ ਇਹ ਮੇਰੇ ਪਰਿਵਾਰ ਆ। ਉਹਨਾਂ ਦਾ ਤਾਂ ਇੱਦਾਂ ਦਾ ਮਕਸਦ ਵੀ ਹੋ ਜਾਂਦਾ, ਜੇ ਅਸੀਂ ਕਿਤੇ ਬਾਈ ਚਾਂਸ ਹੁਣ ਮੈਂ ਇੱਥੋਂ ਹੀ ਫੋਨ ਕਰ ਦਿੰਦਾ, ਨਹੀਂ ਫੋਨ ਚੱਕਦੇ ਤੇ ਖੜ੍ਹੇ ਆ, ਪੰਜ ਮਿੰਟ ਦੇ ਵਿੱਚ ਵਾਪਸ ਕਾਲ ਆ ਜਾਣੀ ਆ, ਰਿਵਰਸ ਕਾਲ, ਵੀ ਕੰਮ ਦੱਸੋ ਕੀ ਆ, ਸੁੱਖ ਆ ਪਿੰਡ 'ਚ, ਸੁੱਖ ਸ਼ਾਂਤੀ ਆ। ਦੱਸਣਾ ਹੁੰਦਾ ਵੀ ਡਾਕਟਰ ਸਾਹਿਬ ਇੱਦਾਂ ਇੱਦਾਂ ਹੋ ਗਈ ਆ, ਜੇ ਨਹੀਂ ਦੱਸਦੇ ਤਾਂ ਸਾਡੇ ਨਾਲ ਗੁੱਸੇ ਵੀ ਹੋ ਜਾਂਦੇ ਆ। ਜੇ ਪਿੰਡ 'ਚ ਕਿਸੇ ਦੀ ਮੌਤ ਹੁੰਦੀ ਹੈ, ਕੋਈ ਇੱਦਾਂ ਦੀ ਪ੍ਰੋਬਲਮ ਆਉਂਦੀ ਹੈ, ਮੈਨੂੰ ਦੱਸਿਆ ਕਰੋ, ਮੈਂ ਦਾਗਾਂ 'ਤੇ ਆਉਣਾ। ਆਉਂਦੇ ਆ, ਪਾਰਟੀ ਤੋਂ ਉੱਪਰ ਉੱਠ ਕੇ ਆਉਂਦੇ ਆ, ਕੋਈ ਮਤਲਬ ਨਹੀਂ ਵੀ ਉਹਨਾਂ ਨੂੰ ਵੀ ਮੈਨੂੰ ਸਾਨੂੰ ਵੋਟ ਪਾਉਂਦੇ ਜਾਂ ਨਹੀਂ ਪਾਉਂਦੇ, ਉਹਨੇ ਜਾਣਾ ਹੀ ਜਾਣਾ, ਭੋਗ 'ਤੇ ਵੀ ਆਉਣਾ, ਸੰਸਕਾਰ 'ਤੇ ਵੀ ਆਉਣਾ। ਇੱਦਾਂ ਦਾ ਲੀਡਰ ਕਿੱਥੋਂ ਮਿਲ ਜਾਊਗਾ ਸਾਨੂੰ? ਜੇ ਚਾਹਣ ਤਾਂ ਉਹਨਾਂ ਦੀ ਜੱਦੀ ਸੀਟ ਆ ਇਹ, ਜੱਦੀ ਬਣਾ ਕੇ ਜਿੱਤ ਸਕਦੇ ਜਿੰਨੇ ਉਹਨੇ ਕੰਮ ਕੀਤੇ ਆ।
ਹਾਂਜੀ ਸਰਪੰਚ ਸਾਹਿਬ, ਇਹ ਛੱਪੜ ਨੂੰ ਜਿਹੜੀ ਪਾਈਪਲਾਈਨ ਪਵਾਈ ਹੈ, ਕਦੋਂ ਦੀ ਪਈ ਹੋਈ ਜੀ?
ਇਹ ਡਾਕਟਰ ਸਾਹਿਬ ਦੇ ਟਾਈਮ 'ਤੇ ਪਈ ਹੈ ਜੀ ਇਹ, ਅੱਜ ਤੋਂ ਕੋਈ ਸੱਤ ਅੱਠ ਸਾਲ ਹੀ ਹੋ ਗਿਆ ਜੀ ਇਹਨੂੰ ਪਈ ਨੂੰ।
ਅੱਛਾ ਜੀ, ਇਸ ਸਾਲ ਦੇ ਕਰੀਬ ਹੋ ਗਿਆ ਜੀ।
ਹਾਂਜੀ, ਸਾਲ ਦੇ ਕਰੀਬ ਹੋ ਗਿਆ।
ਠੀਕ ਹੈ।
ਫਿਰ ਅਸੀਂ ਆਹ ਗਿੱਲਾ ਸੁੱਕਾ ਕੂੜੇ ਨੂੰ ਕਿਹੜੀ ਆ ਸ਼ੈੱਡ ਬਣਾ ਰਹੇ ਸੀਗੇ ਜੀ, ਇਹਦੀ ਵੀ ਤਿਆਰੀ ਹੋਈ ਆ ਜੀ, ਤਾਂ ਬਾਕੀ ਇਹਦੀ ਛੱਤ ਰਹਿੰਦੀ ਆ, ਉਹਦੇ ਬਾਰੇ ਅਸੀਂ ਕੋਸ਼ਿਸ਼ ਕਰਾਂਗੇ ਇਹਨਾਂ ਨੂੰ ਕਹਾਂ ਕਹਿ ਕੇ ਤਾਂ ਇਹ ਵੀ ਛੱਤ ਪਵਾ ਦਿਆਂਗੇ ਇਹਨਾਂ ਦੀ ਜੀ।
ਹਾਂਜੀ। ਅੱਛਾ ਅੱਛਾ, ਮਾੜਾ ਦੇਖ ਸਕ ਦਿਖਾ ਸਕਦੇ ਸਾਨੂੰ ਗਿੱਲਾ ਸੁੱਕਾ ਕੂੜਾ?
ਹਾਂਜੀ, ਆ ਜਾਓ ਜੀ, ਆ ਜਾਓ।
ਇਹ ਚਾਰ ਬਾਕਸ ਬਣੇ ਆ ਜੀ ਇਹਦੇ।
ਹਾਂਜੀ ਹਾਂਜੀ, ਕੂੜਾ ਬੜਾ ਸੱਟਿਆ ਇਹ ਸਾਈਡ ਤੇ ਸੁੱਕਾ ਕੂੜਾ ਜੀ, ਆ ਵੀ ਹੋ ਗਿਆ।
ਹਾਂਜੀ।
ਆ ਇੱਧਰ ਵੀ ਗਿੱਲਾ ਕੂੜਾ ਇੱਧਰ ਆ ਜਾਊਗਾ, ਇੱਥੋਂ ਵੀ ਨਾਲੀ ਦੇ ਵਿੱਚ ਹੀ ਜੀ ਉਹ ਕਚਰਾ ਸਾਰਾ ਉੱਧਰ ਚੱਲ ਜਾਊ ਬਾਹਰਲੇ ਸਾਈਡ 'ਤੇ ਜੀ।
ਅੱਛਾ ਜੀ।
ਬਾਹਰ ਬਣਾਤਾ ਹੈ ਜੀ ਇੱਕ ਖੱਡਾ, ਉਹ ਖੱਡੇ ਦੇ ਵਿੱਚ ਫਿਰ ਖਾਦ ਬਣ ਜਾਊ।
ਅੱਛਾ ਜੀ, ਠੀਕ ਠੀਕ ਠੀਕ।
ਹਾਂਜੀ,
ਸੋ ਸ਼ਹਿਰਾਂ ਦੇ ਵਿੱਚ ਤਾਂ ਜੋ ਸਹੂਲਤਾਂ ਦਿੱਤੀਆਂ ਜਾਂਦੀਆਂ ਨੇ, ਗਿੱਲਾ ਸੁੱਕਾ ਕੂੜਾ ਨੂੰ ਬਾਹਰ ਪਿੰਡਾਂ, ਸ਼ਹਿਰਾਂ ਤੋਂ, ਕਸਬਿਆਂ ਤੋਂ ਬਾਹਰ ਜਾ ਕੇ ਲਿਜਾ ਕੇ ਸੁੱਟਿਆ ਜਾਂਦਾ, ਤੇ ਤੁਸੀਂ ਦੇਖ ਸਕਦੇ ਹੋ ਪਿੰਡਾਂ ਦੇ ਵਿੱਚ ਵੀ ਵਿਕਾਸ ਜਿਹੜਾ ਕਿੱਦਾਂ ਹੋ ਰਿਹਾ, ਤੇ ਪਿੰਡਾਂ ਦੇ ਵਿੱਚ ਵੀ ਗਿੱਲਾ ਸੁੱਕਾ ਕੜ- ਕੂੜਾ ਸੁੱਟਣ ਵਾਸਤੇ ਪਿੰਡ ਤੋਂ ਬਾਹਰ ਇੱਕ ਬਾਕਸ ਜਿੱਦਾਂ ਕਿ ਬ- ਕਮਰਿਆਂ ਦੀ ਤਰ੍ਹਾਂ ਬਣਾਏ ਗਏ ਨੇ, ਜਿੱਥੇ ਕਿ ਗਿੱਲਾ ਤੇ ਸੁੱਕਾ ਕੂੜਾ ਜੋ ਸੁੱਟਿਆ ਜਾਂਦਾ।
ਪਿੰਡੋਂ ਬਾਹਰ।
ਤੇ ਇਹਨਾਂ ਨੂੰ ਅਹ, ਕਿੱਥੇ ਸੁੱਟਿਆ ਜਾਂਦਾ, ਇਹ ਜਾਂਦਾ ਕਿੱਥੇ ਵਗਦਾ ਗਿੱਲਾ ਸੁੱਕਾ ਕੂੜਾ ਫਿਰ?
ਇਹ ਜੀ ਇਹਨਾਂ ਦਾ ਗਿੱਲਾ ਸੁੱਕਾ ਜਿਹੜਾ ਗਿੱਲਾ ਹੁੰਦਾ ਜੀ, ਉਹ ਇਹਨੂੰ ਖਾਦ ਹੀ ਬਣ ਜਾਂਦੀ ਹੈ ਜੀ। ਇੱਥੇ ਬੂਟੇ ਇੱਥੇ ਬ- ਬੂਟੇ ਲਾਏ ਹੋਏ ਆ ਜੀ ਆਪਣੇ ਪੰਚਾਇਤ ਦੇ ਜਗ੍ਹਾ 'ਚ, ਅਤੇ ਉਹਨਾਂ ਨੂੰ ਪਾ ਪੂ ਦਿੱਤੇ ਚੱਕ ਪਾਉਂਦੇ ਜੀ।
ਅੱਛਾ, ਉਹਦੀ ਖਾਦ ਬਣ ਜਾਂਦੀ। ਅੱਛਾ ਜੀ। ਅ, ਸੋ ਦੋਸਤੋ, ਇਹ ਉਹ ਗਰਾਊਂਡ ਹੈ ਜੋ ਪਿੰਡ ਲਹਿਲੀ ਕਲਾਂ ਦੇ ਇੱਥੇ ਨੌਜਵਾਨ ਮੁੰਡੇ ਨੇ ਇੱਥੇ ਪ੍ਰੈਕਟਿਸ ਕਰਨ ਆਉਂਦੇ ਨੇ, ਆਪਣੀ ਗੇਮ ਖੇਡਦੇ ਨੇ, ਕੋਈ ਫੁੱਟਬਾਲ ਖੇਡ ਰਿਹਾ, ਕੋਈ ਹੋਰ ਗੇਮ ਇੱਥੇ ਦੀ। ਅ, ਤੇ ਇਸ ਵਕਤ ਸਾਡੇ ਨਾਲ ਸਰਪੰਚ ਸਾਹਿਬ ਮੌਜੂਦ ਨੇ। ਸਰਪੰਚ ਸਾਹਿਬ, ਇਹ ਕਦੋਂ ਦੀ ਗਰਾਊਂਡ ਬਣਾਈ ਹੋਈ ਜੀ?
ਇਹ ਗੋ ਗਰਾਊਂਡ ਬਣੀ ਦਾ ਕਾਫੀ ਟਾਈਮ ਹੋ ਗਿਆ ਜੀ, ਡਿਵਲਪਮੈਂਟ ਨਹੀਂ ਹੋ ਸਕੀ ਅਜੇ। ਇਹਦੇ ਬਾਰੇ ਅਸੀਂ ਗੱਲ ਵੀ ਕੀਤੀ ਸੀ ਪਹਿਲਾਂ ਜੀ ਸਰਕਾਰ ਨਾਲ, ਅਤੇ ਕੁਛ ਇਹਦੇ ਬਾਰੇ ਸਾਨੂੰ ਅਜੇ ਗਰਾਂਟ ਗਰੂੰਟ ਕਹਿੰਦੇ ਦਿਆਂਗੇ।
ਅੱਛਾ ਜੀ। ਅੱਛਾ ਜੀ। ਤੇ ਕੀ ਕਰਵਾਉਣਾ ਚਾਹੁੰਦੇ ਆ ਇਸ ਗਰਾਊਂਡ ਨੂੰ ਅੱਗੇ ਜੀ?
ਇਸ ਗਰਾਊਂਡ ਦੇ ਵਿੱਚ ਥੋੜ੍ਹਾ ਜਿਹਾ ਬ ਬੱਚਿਆਂ ਵਾਸਤੇ ਸਹੂਲਤ ਹੋ ਜਾਏ ਕੁਛ, ਅਤੇ ਬਾਕੀ ਸਾਡੇ ਆਹ ਸਟੇਡੀਅਮ ਆ ਅਧੂਰਾ ਪਿਆ, ਇਹਦੇ ਬਾਰੇ ਵੀ ਅਸੀਂ ਗੌਰਮੈਂਟ ਨੂੰ ਅਪੀਲ ਕਰਦੇ ਵੀ ਇਹਨੂੰ ਵੀ ਥੋੜ੍ਹਾ ਸਾਨੂੰ ਕੋਈ ਗਰਾਂਟ ਪਾਈ ਜਾਵੇ ਤਾਂ ਅਸੀਂ ਇਹਨੂੰ ਡਿਵਲਪਮੈਂਟ ਕਰੀਏ ਅੱਗੇ ਤੋਂ ਅੱਗੇ, ਬੱਚਿਆਂ ਲਈ ਕੋਈ ਸਹੂਲਤ ਮਿਲ ਜਾਏ, ਵਧੀਆ ਗੱਲ ਆ ਜੀ।
ਅੱਛਾ ਜੀ। ਹਾਂ, ਠੀਕ ਹੈ।
ਸਾਡੇ ਵੱਲੋਂ ਤਾਂ ਇਹੀ ਆ, ਜਦੋਂ ਸਾਡੇ ਟੂਰਨਾਮੈਂਟ ਹੁੰਦੇ ਤਾਂ ਜਿਹੜਾ ਬਾਹਰੋਂ ਬੰਦੇ ਆਉਂਦੇ ਆ ਜਾਂ ਬੱਚਿਆਂ ਨੂੰ ਬੈਠਣ ਵਾਸਤੇ ਇੱਥੇ ਬਹੁਤ ਪ੍ਰੋਬਲਮ ਜਿਹੀ ਹੁੰਦੀ ਆ।
ਹਾਂਜੀ
ਅਸੀਂ ਸਰਕਾਰ ਤੋਂ ਇਹੀ ਮੰਗ ਕਰਦੇ ਹਾਂ ਵੀ ਇੱਥੇ ਬਾਹਰ ਸਾਈਡ 'ਤੇ ਬੈਠਣ ਨੂੰ ਪੌੜੀਆਂ ਵਗੈਰਾ ਬਣ ਜਾਣ ਤਾਂ ਬਹੁਤ ਵਧੀਆ ਜੀ, ਸਾਨੂੰ ਕੋਈ ਗਰਾਂਟ ਦਿੱਤੀ ਜਾਣੀ ਚਾਹੀਦੀ ਹੈ ਜੀ।
ਸੋ ਨਸ਼ਿਆਂ ਤੋਂ ਦੂਰ ਕਰਨ ਵਾਸਤੇ ਜੋ ਨੌਜਵਾਨ ਪੀੜ੍ਹੀ ਆ, ਉਹਨਾਂ ਨੂੰ ਖੇਡਾਂ ਪ੍ਰਤੀ ਉਤਸ਼ਾਹਤ ਕਰਨ ਲਈ ਇਹ ਗਰਾਊਂਡ ਜਿਹੜੀ ਆ ਇੱਕ ਬਹੁਤ ਹੀ ਮਹੱਤਵ ਸਥਾਨ ਰੱਖਦੀ ਹੈ, ਜਿੱਥੇ ਪਿੰਡ ਦੇ ਨੌਜਵਾਨ ਜੋ ਬੱਚੇ ਨੇ, ਨੌਜਵਾਨ ਪੀੜ੍ਹੀ ਆ, ਇੱਥੇ ਪ੍ਰੈਕਟਿਸ ਕਰਦੇ ਨੇ ਤੇ ਟੂਰਨਾਮੈਂਟ ਵੀ ਇੱਥੇ ਕਰਵਾਏ ਜਾਂਦੇ ਨੇ। ਤੇ ਸਰਪੰਚ ਸਾਹਿਬ ਵੱਲੋਂ ਪੰਜਾਬ ਸਰਕਾਰ ਤੋਂ ਇੱਕ ਮੰਗ ਕੀਤੀ ਗਈ ਹੈ ਕਿ ਇਸ ਪਲੇ ਗਰਾਊਂਡ ਨੂੰ ਵਧੀਆ ਬਣਾ ਕੇ ਇੱਕ ਪੌੜੀਆਂ ਦੀ ਸੁਵਿਧਾ ਦਿੱਤੀ ਜਾਵੇ, ਜਿੱਥੇ ਕਿ ਆਮ ਲੋਕ ਬੈਠ ਕੇ ਇੱਥੋਂ ਦੇ ਮੈਚ ਦਾ ਆਨੰਦ ਮਾਣ ਸਕਣ। ਤੇ ਜੋ ਸਟੇਜ ਸਾਹਮਣੇ ਦਿਖਾਈ ਜਾ ਰਹੀ ਹੈ, ਉਹ ਸਟੇਜ ਦੀ ਵੀ ਇਹਨਾਂ ਵੱਲੋਂ ਇੱਕ ਮੰਗ ਕੀਤੀ ਗਈ ਹੈ, ਇਸ ਨੂੰ ਵਧੀਆ ਢੰਗ ਨਾਲ ਬਣਾਈ ਜਾਵੇ ਤਾਂ ਜੋ ਜੋ ਮੈਨੇਜ ਕਮੇਟੀ ਹੈ ਉਹਦੇ ਬੈਠਣ ਦਾ ਪ੍ਰਬੰਧ ਜੋ ਹੈ ਵਧੀਆ ਢੰਗ ਨਾਲ ਹੋ ਸਕੇ।